ਜੀ, ਸਾਨੂੰ ਇੱਕ ਸਿਰਫ ਪਾਣੀ ਦੀ ਦਿੱਕਤ ਆਉਂਦੀ ਆ। ਸਾਨੂੰ ਪਾਣੀ ਮਿਲ ਜਵੇ, ਸਾਨੂੰ ਕੋਈ ਦਿੱਕਤ ਨਹੀਂ। ਫਿਰ ਸਾਨੂੰ ਇਹ ਹੈ ਕਿ ਸਾਨੂੰ ਮੋਟਰ ਬ- ਸਾਨੂੰ ਵੱਡੀ ਕਰਾ ਦੇਣ, ਸਾਨੂੰ ਪੈਪਾ ਪਵਾ ਦੇਣ, ਡੂੰਘਾ ਬੋਰ ਕਰਾ ਦੇਣ। ਸਾਨੂੰ ਇਹ ਆ ਹੱਥ ਜੋੜ ਕੇ ਸਾਡੀ ਬੇਨਤੀ ਹੋਣਾ।
ਕਿੰਨੇ ਚਿਰ ਦੀ ਸਮੱਸਿਆ ਹੈ?
ਹਾਂਜੀ, ਸਾਨੂੰ ਹੋ ਗਿਆ ਕਿ ਪੰਦਰਾਂ ਵੀਹ ਦਿਨ ਹੋਏ ਚੱਲੇ ਆ, ਪਰ ਮਹੀਨਾ ਹੋ ਗਿਆ। ਪਹਿਲਾਂ ਪੈਪਾ ਪੂਪਾ ਪਈਆਂ ਦੋ ਤਿੰਨ ਮਹੀਨੇ ਹੋ ਗਏ, ਹੁਣ ਮਹੀਨਾ ਹੋ ਗਿਆ ਸਾਨੂੰ ਪੈਪਾ ਪਈਆਂ ਨੂੰ, ਪਾਣੀ ਨਹੀਂ ਆਉਂਦਾ ਸਾਨੂੰ ਤਾਂ ਬਿਲਕੁਲ ਨਹੀਂ ਪਾਣੀ ਆਉਂਦਾ। ਟੈਂਕ ਮੰਗਾ ਮੰਗਾ ਕੇ ਕੁੱਟ ਕੁੱਟ ਪਾਣੀ ਪੀਂਦੇ ਬੱਚੇ, ਕੀ ਕਰਨ?
ਸਾਡੇ
ਸਾਡੇ ਕੋਲ ਪਾਣੀ ਨਹੀਂ ਭਰਿਆ ਜਾਂਦਾ, ਸਿਆਣੇ ਬੰਦੇ ਅਸੀਂ। ਹਾਂਜੀ।
ਪ੍ਰਵੀਨ ਕੁਮਾਰੀ।
ਕੀ ਦਿੱਕਤ ਕੀ ਆ ਰਹੀ ਤੁਹਾਨੂੰ?
ਸਾਨੂੰ ਤਾਂ ਇਹ ਦਿੱਕਤ ਆ ਰਹੀ, ਸਾਡੇ ਪਾਣੀ ਨਹੀਂ ਆਉਂਦਾ, ਜ- ਮਹੀਨਾ ਹੋ ਗਿਆ ਨਾ ਸਾਨੂੰ ਪਾਣੀ ਆਉਂਦਾ। ਜੇ ਕਿਸੇ ਨੂੰ ਕਹਿੰਦੇ ਆ ਤੇ ਪਾਣੀ ਕਹਿੰਦੇ ਨੇ ਸਾਡਾ ਮ- ਉਹ ਹੈ, ਸਾਡੀ ਅ, ਜਿਹੜੀ ਮੋਟਰ ਹੈ ਉਹ ਖਰਾਬ ਹੋ ਚੁੱਕੀ ਹੈ, ਰੇਤਾ ਛੱਡਦੀ ਹੈ। ਤੇ ਜਦੋਂ ਹੁਣ ਅਸੀਂ ਕਹਿੰਦੇ ਆ ਤਾਂ ਕਹਿੰਦੇ ਨਹੀਂ, ਇਹ ਪਾਣੀ ਮੀਂਹ ਆਊਗਾ, ਫਲਾਨਾ ਆਊਗਾ, ਢਿੰਗੜਾ ਆਊਗਾ, ਇਹ ਮ- ਸਾਨੂੰ ਪਾਣੀ ਦੀ ਹੈਗੀ, ਸਾਨੂੰ ਸਾਡੀ ਮਤਲਬ ਪੈਣੀ ਹੈ ਮੋਟਰ ਨਵੀਂ। ਤੇ ਸਾਨੂੰ ਇੰਨਾ ਇੰਨੀ ਕੁ ਤੰਗੀ ਅਸੀਂ ਦੱਸ ਨਹੀਂ ਸਕਦੇ। ਆ ਸਾਰਾ ਪਿੰਡ ਪਾਣੀ ਤੋਂ ਬਿਨਾ ਔਖਾ ਹੈ। ਟੈਂਕ ਮੰਗਾ ਮੰਗਾ ਕੇ ਮੰਗਾ ਮੰਗਾ, ਗਰੀਬ ਬੰਦੇ ਸਾਰੇ, ਮਿਹਨਤ ਮਜ਼ਦੂਰੀ ਵਾਲੇ ਬੰਦੇ ਸਾਰੇ, ਇਹ ਪਾਣੀ ਨਹੀਂ ਅ, ਅਸੀਂ ਕਰ ਸਕਦੇ। ਪਾਣੀ ਅਸੀਂ ਰੋਜ਼ ਟੈਂਕ ਅਸੀਂ ਕਿੱਥੋਂ ਲੈਣਾ? ਜਦੋਂ ਅਸੀਂ ਕਹਿੰਦੇ ਵੀ ਪਾਣੀ ਥੱਲੇ ਚੱਲ ਗਿਆ, ਪਾਣੀ ਥੱਲੇ ਚੱਲ ਗਿਆ, ਵੀ ਥੱਲੇ ਪਾਣੀ ਚੱਲ ਗਿਆ ਤਾਂ ਫਿਰ ਅ, ਫਰਜ਼ ਵੀ ਬਣਦਾ ਬੋਰ ਨਹੀਂ ਕਢਾਣਾ ਉਹ ਦੁਬਾਰੇ। ਜੇ ਇੱਕ ਵਾਰੀ ਚੀਜ਼ ਖਰਾਬ ਹੋ ਗਈ ਤਾਂ ਦੂਜੀ ਵਾਰੀ ਠੀਕ ਨਹੀਂ ਕਰਾਣੀ। ਸਾਡੇ ਤਾਂ ਡਰਦਾ ਕੋਈ ਪ੍ਰਾਹੁਣਾ ਨਹੀਂ ਆਉਂਦਾ ਇੱਥੇ। ਸਾਡੇ ਤਾਂ ਸਾਰੇ ਪ੍ਰਾਹੁਣੇ ਡਰਦੇ ਨੇ, ਪਿੱਛੇ ਪੁਲੀ ਤੋਂ ਮੁੜ ਜਾਂਦੇ ਨੇ ਕਿ ਅਸੀਂ ਇੱਥੇ ਕੀ ਲੈਣ ਆਉਣਾ। ਬੱਚੇ ਤਾਂ ਸਾਡੇ ਪਾਣੀ ਤੋਂ ਬਿੱਲੂ ਬਿੱਲੂ ਕਰਦੇ ਪਏ ਨੇ। ਅਸੀਂ ਕਦੇ ਨਹਿਰ ਦੇ ਪਾਣੀ ਭਰਨ ਜਾਂਦੇ ਆ, ਕਦੇ ਟ- ਕਿੱਥੇ ਪਾਣੀ ਭਰਨ ਜਾਂਦੇ ਆ। ਸਾਨੂੰ ਤਾਂ ਇੰਨੀ ਤਮੀਆਂ ਸਿਆਣੇ ਬੰਦਿਆਂ ਨੂੰ ਪਾਣੀ ਦੀ ਲੋੜ ਨਹੀਂ ਆ, ਬੱਚਿਆਂ ਨੂੰ ਲੋੜ ਨਹੀਂ ਪਾਣੀ ਦੀ। ਅਸੀਂ ਤਾਂ ਬਹੁਤ ਬਹੁਤ ਤੰਗ ਹੈ, ਸਾਡਾ ਪਿੰਡ ਪੜੇਲੀਆਂ ਬਹੁਤ ਤੰਗ ਹੈ, ਅਸੀਂ ਤਾਂ ਦੁਖੀ ਹੋਏ ਪਏ ਹਾਂ।
ਕੀ ਮੰਗ ਕੀ ਕਰਦੇ ਸਰਕਾਰ?
ਅਸੀਂ ਇਹ ਮੰਗ ਸਰਕਾਰ ਮੂਹਰੇ ਕਰਦੇ ਪਏ ਹਾਂ ਕਿ ਸਾਨੂੰ ਅਹ, ਸਾ-
ਮੋਟਰ ਵੱਡੀ ਪਵਾ ਦੇਣ ਤਾਂ ਪੈਪਾ ਪਵਾ ਦੇਣ।
ਸਾਨੂੰ ਮੋਟਰ ਅ, ਵੱਡੀ ਪਵਾਈ ਤੇ ਸਾਡਾ ਜਿਹੜਾ ਬੋਰ ਜਿਹੜਾ ਡੀ- ਅ, ਨੀਵਾਂ ਹੈ ਉਹ ਸਾਡਾ ਡੂੰਘਾ ਕੀਤਾ ਜਾਵੇ। ਤੇ ਸਾਨੂੰ ਸਾਡੀ ਰਿਕਵੈਸਟ ਹੈ ਸਰਕਾਰ ਮੂਹਰੇ ਕਿ ਸਾਨੂੰ ਮਤਲਬ ਪਾਣੀ ਦਿੱਤਾ ਜਾਵੇ ਜਲਦ ਤੋਂ ਜਲਦ।
ਪੈਪਾ।